ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਨਵੇਂ ਆਰਟੀਕਲ ਲੈ ਕੇ ਆਏ, ਬੱਚਿਆਂ ਦੀਆਂ ਟੀ-ਸ਼ਰਟਾਂ ਬਹੁਤ ਸੋਹਣੀਆਂ ਲੈ ਕੇ ਆਏ ਆ ਤੇ ਟੀ-ਸ਼ਰਟਾਂ ਤੁਸੀਂ ਦੇਖ ਸਕਦੇ ਜੇ। ਇਹ 2 ਸਾਲ ਦੇ ਬੱਚੇ ਤੋਂ ਲੈ ਕੇ ਆਪਣੇ ਕੋਲ 12 ਸਾਲ ਦੇ ਬੱਚੇ ਦੀਆਂ ਟੀ-ਸ਼ਰਟਾਂ। ਦੇਖੀ ਜਾਓ, ਬਹੁਤ ਸੋਹਣੇ ਆਰਟੀਕਲ ਆ ਟੀ-ਸ਼ਰਟਾਂ ਦੇ। ਇਹ ਦੇਖੋ, ਬੈਕ ਵੀ ਬਣੀ ਹੋਈ ਹੈ। ਬਹੁਤ ਹੀ ਪਿਆਰੀਆਂ ਟੀ-ਸ਼ਰਟਾਂ ਹੈ। ਸਕਰੀਨਸ਼ਾਟ ਵੀ ਲੈ ਸਕਦੇ ਹੋ। ਅਗਰ ਤੁਸੀਂ ਇਹਦਾ ਪ੍ਰਾਈਸ ਜਾਣਨਾ ਚਾਹੁੰਦੇ ਹੋ, ਸਾਡਾ ਨੀਚੇ ਨੰਬਰ ਡਿਸਪਲੇ ਹੁੰਦਾ ਹੈਗਾ, ਉਸ ਤੇ ਤੁਸੀਂ WhatsApp ਤੇ ਪੁੱਛ ਸਕਦੇ ਇਹਦਾ ਪ੍ਰਾਈਸ। ਬਹੁਤ ਸੋਹਣੇ ਆਰਟੀਕਲ, ਮਲਾਈ ਕਾਟਨ ਕੱਪੜਾ, ਪਿਓਰ ਕਾਟਨ ਦੇ ਟੀ-ਸ਼ਰਟਾਂ। ਇਹ ਦੇਖੋ, ਬੈਕ ਫਰੰਟ ਡਿਜ਼ਾਈਨ, ਸਾਰੇ ਆਰਟੀਕਲ ਸਾਰੇ ਹਿੱਟ। ਸੋਹਣੀਆਂ ਸੋਹਣੀਆਂ ਟੀ-ਸ਼ਰਟਾਂ ਤੁਸੀਂ ਇਹ ਲੈਣਾ ਚਾਹੁੰਦੇ ਜੇ, ਵਿਜ਼ਿਟ ਕਰੋ ਸ਼ਿਮਲਾ ਮਾਰਕੀਟ, ਮਹਾਜਨ ਗਾਰਮੈਂਟ। ਦੇਖੋ ਕਿੰਨੇ ਪਿਆਰੇ ਆਰਟੀਕਲ ਹੈ, ਬਹੁਤ ਸੋਹਣੀਆਂ ਟੀ-ਸ਼ਰਟਾਂ ਬੱਚਿਆਂ ਦੀਆਂ। 2 ਸਾਲ ਦੇ ਬੱਚੇ ਤੋਂ ਲੈ ਕੇ 12-13 ਸਾਲ ਦੇ ਬੱਚੇ ਤੱਕ ਤੁਹਾਨੂੰ ਮਿਲ ਜਾਣਗੀਆਂ ਟੀ-ਸ਼ਰਟਾਂ। ਹੈਲੋ, ਆਣਾ ਕਿੱਥੇ ਆ? ਸ਼ਿਮਲਾ ਮਾਰਕੀਟ, ਪੁਤਲੀ ਘਰ, ਅੰਮ੍ਰਿਤਸਰ, ਮਹਾਜਨ ਗਾਰਮੈਂਟ ਤੇ। ਧੰਨਵਾਦ।